ਦੇਖਿਓ ਜੀ ਬਿਲਕੁਲ ਸਾਡੀਆਂ ਧੀਆਂ ਮੱਲਾ ਮਾਰਦੀਆਂ ਰਹੀਆਂ ਨੇ ਅੱਜ ਹਰ ਖੇਤਰ ਦੇ ਵਿੱਚ ਧੀਆਂ ਅੱਗੇ ਵਧ ਰਹੀਆਂ ਸੋ ਬਹੁਤ ਬਹੁਤ ਵਧਾਈ ਦੇ ਪਾਤਰ ਨੇ ਪੂਰੀ ਐਲਡੀਸੀ ਐਸੋਸੀਏਸ਼ਨ ਵਾਲੇ ਔਰ ਖਾਸ ਤੌਰ ਤੇ ਇਹਨਾਂ ਦੇ ਪ੍ਰਬੰਧਕ ਸਨੀ ਖੋਸਲਾ ਜੀ ਉਹਨਾਂ ਦੀ ਟੀਮ ਨਾਲ ਸਾਰੀ ਵੀ ਜਿਨ੍ਹਾਂ ਦੀ ਮਿਹਨਤ ਬਦੌਲਤ ਅੱਜ ਜਿਹੜੇ ਸੈਮੀ ਫਾਈਨਲ ਹੈ ਉਹ ਵੀ ਸਾਡੀਆਂ ਇਥੇ ਲੁਧਿਆਣੇ ਦੀਆਂ ਧੀਆਂ ਜਿੱਤ ਕੇ ਆਈਆਂ ਔਰ ਮੈਂ ਆਸ ਕਰਦੀ ਹਾਂ ਵੀ ਅੱਗੋਂ ਤੋਂ ਵੀ ਇਹਨਾਂ ਬੱਚੀਆਂ ਨੂੰ ਖਾਸ ਤੌਰ ਮੈਨ ਓਰੀਐਂਟਡ ਹੈ ਸਾਡਾ ਸਮਾਜ ਪਰ ਮੈਂ ਚਾਹਾਂਗੀ ਵੀ ਇਹਨਾਂ ਬੱਚਿਆਂ ਨੂੰ ਸਪੈਸ਼ਲ ਟ੍ਰੇਨਿੰਗ ਦਿੱਤੀ ਜਾਵੇ ਕਿ ਪੂਰੇ ਵਿਸ਼ ਦੇ ਵਿੱਚ ਸਾਡਾ ਨਾਮ ਰੋਸ਼ਨ ਕਰ ਸਕੇ ਥੈਂਕ ਯੂ ਕੀ ਨਾਮ ਬੇਟਾ ਦਿਵਿਆ ਰਾਜਪੂਤ ਬੇਟਾ ਆਪ ਕੀ ਕਹਿਣਾ ਚਾਹਤੇ ਹੋ ਬਸ ਕੁਝ ਨਹੀਂ ਮਤਲਬ ਅੱਛਾ ਆਪ ਕੁਝ ਵੀ ਨਾ ਕੋਚ ਕੇ ਬਾਰੇ ਵਿੱਚ ਜਰੂਰ ਕੋ ਕਿ ਕੋਚ ਕੇ ਬਾਰੇ ਵਿੱਚ ਆਪਕਾ ਕੀ ਖਿਆਲ ਹੈ

और इनका मैनेजमेंट बहुत गुड है बहुत अच्छे ग्राउंड फैसिलिटीज प्रोवाइड करते हैं ये हमको बहुत अच्छा तो ये है।, है मैच कहाँ हो रहे हैं? ये मैच हमारे अलग अलग ग्राउंड्स में होते हैं कि पटियाला के हो गए है ना अपने चंडीगढ़ के इन सब के कौन हमारी लुधियाना की हाँ जीती इसमें, इसमें पटियाला जीती थी हाँ जी फाइनल्स में हम हार गए थे क्या कहना बेटा माननीय बात टीम के बारे में क्या कहना चाहते हो आप जो टीम हमारी महीने से साथ प्रैक्टिस कर रही है अच्छा हार्ड वर्क कर रही है तो मतलब ऐसे एक फैमिली है हमारे लिए हमारी टीम मिस और मैम बहुत सपोर्ट करते हैं हमें पूरा उन्होंने एक महीने हमारा बहुत अच्छा किया तो यही लाइन सर क्रिकेट स्टडी भी कर दे स्टडी भी साथ प्लस 1 प्लस 1 पढ़ाई में अच्छे हैं बोलो मैसेज क्या सचिन में जैन बड़ा अच्छा रोल है कोच ने हमको बड़ा बोले बोले। कोई बाने कोई बात नहीं कोच ने, ने हमको बहुत सपोर्ट करा मतलब मैम ने बड़ी अच्छी ट्रेनिंग वगैरह कराई बहुत अच्छा था कुछ नहीं होता मार के कोई बाने कोई कोई बात बात नहीं पूरा सपोर्ट करा मैम ने तो आपने मैच ही क्रिकेट क्रिकेट गेम को क्योंकि तो सर इंटरेस्ट था एंजॉय करते थे और बस हाँ जी और लड़कियों को क्या कहने जाओगे क्या संदेश देना चाहते हो सभी लड़कियों को खेलो कुछ ना कुछ खेलना चाहिए मतलब कोई ना कोई फिजिकल एक्टिविटी करनी चाहिए हर लड़की आज कितनी खुशी हो रही है बहुत खुशी हो रही है ਜਾਂ ਸਰਬੰਨ ਪ੍ਰੋਗਰਾਮ ਸਤਿ ਆਦਰ ਜੀ ਜੀ ਕਿਵੇਂ ਦੇਖ ਰਹੇ ਹੋ ਬੱਚੋ ਸਰ ਬੱਚੇ ਪਹਿਲਾ ਹੀ ਪੰਜਾਬ ਕੇ ਲੜਨੇ ਜਿੰਨੇ ਖੜੇ ਨੇ ਆ ਬੱਚਾ ਬੀਸੀਸੀ ਦਾ ਕੈਂਪ ਲਗਾਇਆ ਨਹੀਂ ਪੰਜਾਬ ਖੇਡ ਰਹੀ ਹੈ ਪੰਜਾਬ ਖੇਡ ਰਹੀ ਹੈ ਆਲਰੇਡੀ ਇਹ ਖੇਡ ਰਹੀ ਹੈ ਖੇਡ ਰਹੀ ਹੈ ਅੱਗੇ ਇੰਡੀਆ ਵਾਲੀ ਬਾਕੀ ਐਲਡੀਸੀ ਸਾਡੇ ਖਦੰਗਾਰ ਤੇਰੇ ਬੱਚੇ ਆਪਕੇ ਬਹੁਤ ਤਰੀਫ ਕਰਦੇ ਕਿੰਨਿਆ ਵਜ੍ਹਾ ਤੇ ਸਰ ਸਦਾ ਆਪਣਾ ਕੰਮ ਕਰੀਦਾ ਬੱਚੇ ਉਹ ਸਾਡੇ ਅچھے ਅਸੀਂ ਕਹਿੰਦੇ ਨਾਲ ਪੂਰਾ ਕਵਰਟ ਕਰਦੇ ਹਾਂ ਅਸੀਂ ਉਹ ਕਰਨਾ ਚਾਹਤੇ ਬਾਕੀ ਬੱਚੇ ਬਾਕੀ ਬੱਚੇ ਸਰ ਬੱਚਾ ਨੂੰ ਜਿਹੜੇ ਥੋੜਾ ਡਰਦੇ ਆ ਜਾਂ ਥੋੜਾ ਹੁੰਦਾ ਕਿ ਅਸੀਂ ਅੱਗੇ ਨਹੀਂ ਜਾ ਪਾਵਾਂਗੇ ਜਾਂ ਇੱਥੇ ਤੱਕ ਬਿਲੋ ਨਹੀਂ ਲੜਨਾ ਪੈਣਾ ਲੜੇ ਵਾਸਤੇ ਘਰੋਂ ਨਿਕਲਣਾ ਪੈਣਾ ਤੇ ਉਹਦੇ ਲਈ ਪੇਰੈਂਟਸ ਦਾ ਬਹੁਤ ਸਪੋਰਟ ਚਾਹੀਦਾ ਅਸੀਂ ਇਸ ਚੀਜ਼ ਵੀ ਬਹੁਤ ਲੱਕੀਏ ਸਾਡੇ ਪੇਰੈਂਟਸ ਵੀ ਬਹੁਤ ਸਪੋਰਟ ਕਰਦੇ ਆ ਬੱਚਿਆਂ ਨੂੰ ਉਹਦੇ ਨਾਲ ਉਹਦੇ ਨਾਲ ਹੀ ਸਾਨੂੰ ਹੋਰ ਸੰਘਾਰਾ ਮਿਲਦਾ ਸਾਨੂੰ ਬਹੁਤ ਈਜ਼ੀ ਹੁੰਦਾ ਬੱਚਿਆਂ ਨੂੰ ਕਰਨਾ ਨਹੀਂ ਤਾਂ ਅੱਜ ਕੱਲ ਤੁਸੀਂ ਦੇਖਦੇ ਹੋ ਕਿਸੇ ਨੂੰ ਮਾਰਿਆ ਕੁਝ ਕਹਦਾ ਪੇਰੈਂਟਸ ਕਹਿੰਦੇ ਇਹਨਾਂ ਨੂੰ ਸਿਖਾਓ ਬਸ ਆ ਇਹ ਵੀ ਬਹੁਤ ਇੰਪੋਰਟੈਂਟ ਹੈ ਕਿ ਪੰਜਾਬ ਪਲੇਅਰ ਕਿ ਖੇਡਦੇ ਆ ਜਾਂ ਅੱਗੇ ਵੀ ਆ ਅੱਗੇ ਵੀ ਹੈਗਾ ਅੰਡਰ 19 ਦੀ ਇੰਡੀਆ ਪਹਿਲਾਂ ਗਰਲਸ ਦੀ ਠੀਕ ਹੈ ਜੀ ਅੰਡਰ 15 ਟੀਮ ਵੀ ਜਾਂਦੀ ਆ ਸਾਡੀ ਬਸੇ ਖੇਲਦੀ ਆ ਲਾਸਟ ਟੂ ਲਾਸਟ ইয়ার Winner ਰਹੀ ਆ ਤੇ ਲਾਸਟ ইয়ার 19 Winner ਰਹੀ ਆ ਸਾਡੀ ਠੀਕ ਹੈ ਜੀ ਹੁਣ ਸਾਡੇ ਫਾਰਦਰ ਸਟਾਰਟ ਹੋ ਗਿਆ ਹੈ ਕੱਲ ਤੋਂ ਆਪਣੇ ਸੀਨੀਅਰਜ਼ ਦੇ ਮੈਚੇਸ ਸਟਾਰਟ ਹੋਗੇ ਨੇ T20 ਸਟਾਰਟ ਹੈ ਗਰਲਸ ਦਾ 23 ਵੀ ਹੁੰਦੀ ਆ 15 19 20 20 ਸੀਨੀਅਰ ਚਾਰ ਏਜ ਗਰਪਸ ਵਿਮਨਸ ਦੇ ਹੁੰਦੇ ਨੇ ਅੱਗੇ ਇੰਡੀਆ ਵੀ ਹੁੰਦਾ ਹੈ ਥੈਂਕ ਯੂ ਅੱਜ ਆਪਾਂ ਪ੍ਰੋਗਰਾਮ ਰੱਖਿਆ ਹੈ ਲੁਧਿਆਣਾ ਕ੍ਰਿਕਟ ਐਸੋਸੀਏਸ਼ਨ ਸਾਊ ਕਮੇਟੀ ਵੱਲੋਂ ਜਿਹੜਾ ਅੰਡਰ 19 ਦੀ ਲੜਕੀਆਂ ਪਾਰਟਿਸਪੇਟ ਕੀਤਾ ਸੀ ਔਰ ਰਨਰ ਅਪ ਰਹੀ ਹੈ ਪੰਜਾਬ ਕ੍ਰਿਕਟ ਐਸੋਸੀਏਸ਼ਨ ਪੰਜਾਬ ਕ੍ਰਿਕਟ ਆਪਣਾ ਨਿਊ ਮੁਲਾਪੁਰ ਦੇ ਵਿੱਚ ਫਾਈਨਲ ਚ ਰਨਰ ਅਪ ਉਹਦੇ ਉਹਨਾਂ ਨੂੰ ਸੈਲੀਬ੍ਰੇਟ ਕਰਨ ਲਈ ਔਰ ਨਿਹਾਲ ਬਡੇਰਾ ਜਿਹੜੇ ਆਈਪੀਐਲ ਖੇល ਕੇ ਆਏ ਉਹਨਾਂ ਨੂੰ ਆਪਾਂ ਸਨਮਾਨਿਤ ਕਰਨਾ ਲੁਧਿਆਣਾ ਕ੍ਰਿਕਟ ਐਸੋਸੀਏਸ਼ਨ ਸਬ ਕਮੇਟੀ ਵੱਲੋਂ ਸੋ ਇਸ ਕਾਰਨ ਅਸੀਂ ਅੱਜ ਦੇ ਪ੍ਰੋਗਰਾਮ ਨੂੰ ਆਪਣਾ ਰੱਖਿਆ ਹੈ ਜਿਸ ਵਿੱਚ ਸਾਰੇ ਜਿਹੜੇ ਲੁਧਿਆਣਾ ਕ੍ਰਿਕਟ ਐਸੋਸੀਏਸ਼ਨ ਦੇ ਆਪਣਾ ਉਹਦੇਦਾਰਾ ਪੁਰਾਣੇ ਜੋ ਆਪਣਾ ਫਾਊਂਡਰ ਮੈਂਬਰ ਸੀ ਉਹਨਾਂ ਸਭ ਨੂੰ ਆਪਾਂ ਅਸੀਂ ਇਨਵਾਈਟ ਕੀਤਾ ਹੈ ਸੋ ਆਪਣਾ ਵਧੀਆ ਤੇ ਅੱਗੇ ਮੇਅਰ ਸਾਹਿਬ ਆ ਰਹੇ ਪ੍ਰੋਗਰਾਮ 'ਚ ਤੇ ਆਪਣਾ ਸਰੇਕਾ ਪ੍ਰੋਗਰਾਮ ਹੈ ਇਹ ਪਹਿਲੀ ਵਾਰ ਹੋਇਆ ਜੀ ਲੁਧਿਆਣਾ ਕ੍ਰਿਕਟ ਐਸੋਸੀਏਸ਼ਨ ਫਸਟ ਟਾਈਮ ਰੱਖਿਆ ਉਹ ਵੀ ਬੱਚੇ ਆਰ ਆਪਾਂ ਮਨਵਲ ਬਦੇ ਛੋੜੇ ਬੱਚਿਆਂ ਨੂੰ ਵੀ ਆਪਾਂ ਨਾਲ ਲੈ ਕੇ ਆਏ ਕਿਉਂਕਿ ਕਦੀ ਪਹਿਲਾਂ ਇਦਾਂ ਹੋਇਆ ਨਹੀਂ ਪ੍ਰੋਗਰਾਮ 'ਚ ਬਹੁਤ ਬੁੜੀਆਂ ਵੀ ਪਾਰਟਿਸਪੇਸ਼ਨ ਜ਼ਿਆਦਾ ਹੋ ਰਹੀ ਆ ਮੈਡਮ ਉਹ ਤੁਸੀਂ ਦੇਖ ਕੀ ਰਹੇ ਹੋ ਪਿਛਲੀ ਵਾਰ ਆਪਣਾ ਫਾਈਨਲ ਜਿੱਤੇ ਸੀ ਔਰ ਇਸ ਵਾਰ ਆਪਣਾ ਰਨਰ ਅਪ ਰਹੀ ਆਪਣੇ ਲੁਧਿਆਣਾ ਕ੍ਰਿਕਟ ਆਪਣਾ ਅੰਡਰ 19 ਦੀ ਲੜਕੀਆਂ ਸੋ ਹੁਣ ਅਗਲਾ ਮੈਚ ਉਹਨਾਂ ਸੀਨੀਅਰ ਗਰਲਜ਼ ਦਾ ਵੀ ਹੈ ਤੋਂ ਇਸ ਕਰਨਾ ਆਪਾਂ ਨਿਹਾਲ ਵਡੇਰਾ ਜੀ ਤੁਸੀਂ ਦੇਖਿਆ ਹੀ ਆ ਆਈਪੀਐਲ ਫਾਈਨਲ ਖੇਡੇ ਸੀ ਆਪਣੇ ਲੁਧਿਆਣੇ ਵੱਲੋਂ ਸੋ ਵਧੀਆ ਤਰੀਕੇ ਨਾਲ ਅਸੀਂ ਚਾਹੁੰਦੇ ਵੀ ਅੱਗੇ ਬੱਚਿਆਂ ਨੂੰ ਦੇਖਣ ਕਿਉਂਕਿ ਆਪਣੇ ਪੰਜਾਬ ਦੇ ਵਿੱਚ ਤੁਸੀਂ ਵੀ ਤੁਹਾਨੂੰ ਸਾਰਿਆਂ ਨੂੰ ਪਤਾ ਹੀ ਹੈ ਨਸ਼ੇ ਵੱਲ ਬਹੁਤ ਆਪਣਾ ਯੂਥ ਜਾ ਰਿਹਾ ਅਸੀਂ ਏਸੀ ਇਨਸਪੀਰੇਸ਼ਨ ਨਾਲ ਵੀ ਸਾਡੇ ਜਿਹੜੇ ਬੱਚੇ ਆ ਉਹ ਸਪੋਰਟਸ ਵਾਲਾਂ ਵੱਤ ਤੋਂ ਵੱਤ ਫਸਟ ਟਾਈਮ ਹੋਇਆ ਲੁਧਿਆਣਾ ক্রিকেট ਐਸੋਸੀਏਸ਼ਨ ਆਪਣਾ ਜਿਹੜੀ ਲੁਧਿਆਣਾ ক্রিকেট ਜਿਹੜਾ ਸਿਲੈਕਸ਼ਨ ਹੋਈ 114 ਦੀ 490 ਬੱਚੇ ਆਏ ਹਾਰਡ ਡਿਸਟ੍ਰਿਕਟ ਤੋਂ ਲੁਧਿਆਣਾ ਡਿਸਟ੍ਰਿਕਟ ਤੋਂ ਕਦੀ ਇਸ ਤਰ੍ਹਾਂ ਪਹਿਲਾਂ ਨਹੀਂ ਹੋਇਆ ਸੋ ਫ੍ਰੀ ਟ੍ਰਾਇਲ ਰੱਖਿਆ ਸੀ ਅਸੀਂ ਤੋ ਬਸ ਅਸੀਂ ਇਹੀ ਚਾਹੁੰਦੇ ਆ ਵੀ ਆਪਣਾ ਲੁਧਿਆਣਾ ਕ੍ਰਿਕ ਜੋ ਵੀ ਬੱਚੇ ਆਪਣੇ ਹੈ ਵਧੀਆ ਤਰੀਕੇ ਨਾਲ ਅੱਗੇ ਪਾਰਟਿਸਿਪੇਟ ਕਰਕੇ ਪੰਜਾਬ ਕੇ ਜਿਹੜਾ ਆਪਣਾ ਟੀਮ ਚ ਐਂਟਰ ਕਰਨ ਔਰ ਸਰ ਤੁਹਾਨੂੰ ਲੱਗਦਾ ਕਿ ਇਦਾਂ ਦਾ ਪ੍ਰੋਗਰਾਮ ਕਰਾਉਣਾ ਚਾਹੀਦਾ ਕਰਾਣੀ ਚਾਹੀਦੀ ਜੇ ਤਦ ਹੀ ਬੱਚਿਆਂ ਨੂੰ ਵੀ ਲੱਗੂਗਾ ਵੀ ਹਾਂ ਵੀ ਸਾਨੂੰ ਸਮਾਨ ਅਧਿਕਾਰ ਹੈ ਬੱਚਿਆਂ ਨੂੰ ਇਹ ਪਹਿਲੀ ਵਾਰ ਹੋਇਆ ਜੀ ਇਦਾਂ ਫਸਟ ਟਾਈਮ ਅਸੀਂ ਰੱਖਿਆ ਸਬ ਕਮੇਟੀ ਨੇ ਇਸ ਡਿਸੀਜਨ ਲਿੱਤਾ ਸੀ ਵੀ ਬੱਚਿਆਂ ਨੂੰ ਅਸੀਂ ਕਮੇਟੀ ਵੱਲੋਂ ਆਪਣਾ ਸਪੋਰਟਸ ਕਿੱਟ ਜਿਹੜੇ ਬੱਚੇ 15 ਬੱਚੇ ਗਏ ਸੀਗੇ ਉਹਨਾਂ ਨੂੰ ਸਪੋਰਟਸ ਕਿੱਟਾਂ ਸੀ ਦੇ ਰਿਆ ਔਰ ਆਪਣਾ ਜੋ ਨਾਮ ਸੀ ਰਨਰ ਅਪ ਦਾ ਔਰ ਇੱਕ ਹੋਰ ਤੁਹਾਨੂੰ ਗੱਲ ਦੱਸਣਾ ਚਾਹੁੰਦਾ ਜੋ ਪਹਿਲਾਂ ਮੈਂ ਚਲੋ ਕਹਿਣਾ ਨਹੀਂ ਚਾਹੁੰਦਾ ਸੀ ਬੱਚਿਆਂ ਦੇ 3 ਤੋਂ 4 ਸਾਲ ਪੁਰਾਣੇ ਜੋ ਨਾਮ ਮਿਲਦੇ ਸੀ 50000 ਲੱਖ ਰੁਪਿਆ ਰਨਰ ਅਪ ਨੂੰ 50000 ਹੁੰਦਾ ਸੀ ਤੇ ਆਪਣਾ ਜੋ ਆਪਣਾ ਫਾਈਨਲ ਜਿੱਤਦਾ ਸੀ ਉਹਨੂੰ ਲੱਖ ਰੁਪਿਆ ਸੀ ਉਹ ਬੱਚਿਆਂ ਦੇ ਅਕਾਊਂਟ 'ਚ ਜਾਣੇ ਚਾਹੁੰਦੇ ਸਨ ਜਾਣਾ ਚ ਬਟ ਇਥੇ ਜਿਹੜੀ ਪੁਰਾਣੀ ਲੁਧਿਆਣਾ ক্রিকেট ਐਸੋਸੀਏਸ਼ਨ ਆ ਉਹਨਾਂ ਨੇ ਕੀ ਕੀਤਾ ਵਾ ਆਪਣਾ ਕਦੀ ਬੱਚਿਆਂ ਨੂੰ ਨਾਮ ਹੀ ਨਹੀਂ ਭੇਜੇ ਤੋ ਉਹਦਾ ਵੀ ਬੜਾ ਇਸ਼ੂ ਹੋਇਆ ਸੋ ਇਹ ਚੀਜ਼ਾਂ ਚੱਲੀਆਂ ਤੋ ਤਦੀ ਪੰਜਾਬ ਕੇ ਜਿਹੜੇ ਐਸੋਸੀਏਸ਼ਨ ਨੇ ਸਾਡੀ ਸਬ ਕਮੇਟੀ ਬਣਾਈ ਔਰ ਮੈਨੂੰ ਚੇਅਰਮੈਨ ਲਾਇਆ ਕੋਈ ਕਦਮ ਉਠਾਇਆ ਗਿਆ ਕੋਈ ਵੈ ਕੰਪਲੀਟ ਕੀਤੀ ਹੈ ਜੀ ਉੱਥੇ ਉਹ ਜਿਹੜਾ ਹੁਣ 50000 ਰਨਰ ਅਪ ਦਾ ਉਸੇ ਅਕਾਊਂਟ ਲੈ ਲਿਆ ਵਾ ਤੋ ਉਹਨਾਂ ਦੇ ਬੱਚਿਆਂ ਦੇ ਜਾਊਗਾ ਜੀ ਅਸੀਂ ਕਹਿਆ ਜੀ ਪੁਰਾਣਾ ਸਾਨੂੰ ਬੱਚਿਆਂ ਨੂੰ ਨਹੀਂ ਮਿਲਿਆ ਸੋ ਹੁਣ ਉਹਦਾ ਵੀ ਉਹਨਾਂ ਨੇ ਕਿਹਾ ਵੀ ਅਸੀਂ ਅਦਾ ਐਕਸ਼ਨ ਲਵਾਂਗੇ ਕਿਉਂਕਿ ਤੁਹਾਨੂੰ ਪਤਾ ਪੁਰਾਣੀ ਲੁਧਿਆਣਾ ਕੇ ਜਿਹੜੇ ਐਸੋਸੀਏਸ਼ਨ ਦਾ ਬਹੁਤ ਜ਼ਿਆਦਾ ਰੋਲਾ ਵੀ ਸੀ ਔਰ ਇਨਕੁਆਰੀ ਵੀ ਚਾਰੀ ਉਹ ਖੁਦ ਸਾਰੇ ਜੋਧੇਦਾਰਾ ਬੇਲਤੇ ਆ ਠੀਕ ਔਰ ਅੱਜ ਵੀ ਉਹ ਲੋਕਾਂ ਨੂੰ ਮਿਸਗਾਈਡ ਕਰਦੇ ਆ ਤਾਂ ਸੋ ਉਹ ਚੀਜ਼ ਚ ਮੈਂ ਹੀ ਚਾਹੁੰਦਾ ਵੀ ਆਪਾਂ ক্রিকেট ਨੂੰ ক্রিকেট ਵਿੱਚ ਕੋਈ ਪੋਲਿਟਿਕਸ ਨਾ ਕਰੀਏ ਤੇ ਆਪਾਂ ਬੱਚਿਆਂ ਨੂੰ ਅੱਗੇ ਉਹਨਾਂ ਕੋਈ ਇੱਕ ਬਣਾਣਾ ਹੈ